ਮੈਂ ਸਭ ਤੋਂ ਪਹਿਲਾਂ ਤਾਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦਾ ਹਾਂ, ਮੋਹ ਮਾਲਕ ਦਾ, ਸੱਚੇ ਪਾਤਸ਼ਾਹ ਦਾ, ਜਿਨਨੇ ਇਸ ਇੱਕ ਨਿਮਾਣੇ ਜਿਹੇ ਨੂੰ ਇਸ ਜਗ੍ਹਾ ਤੇ ਪਹੁੰਚਾਇਆ ਜੋ ਆਸ ਹੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਇੱਕ ਛੋਟੇ ਜਿਹੇ ਪਰਿਵਾਰ ਤੋਂ ਉੱਠ ਕੇ ਇੱਥੇ ਤੱਕ ਪਹੁੰਚਾਇਆ। ਔਰ ਉਸ ਤੋਂ ਜ਼ਿਆਦਾ ਜੋ ਕਿ ਸਾਡਾ ਹਾਈ ਕਮਾਂਡ ਪਾਰਟੀ ਦਾ ਸ੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਅ, ਮਾਨ ਸਾਹਿਬ ਔਰ ਸਾਡੇ ਸਭ ਤੋਂ ਜ਼ਿਆਦਾ ਸਾਡੇ ਐਮਐਲਏ ਸਾਹਿਬ ਸ਼ੈਰੀ ਕਲਸੀ ਜੀ, ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦਾ, ਧੰਨਵਾਦ ਕਰਦਾ, ਜੋ ਕਿ ਸਦਾ ਰਿਣੀ ਰਵਾਂਗਾ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਨਿਮਾਣੇ ਨੂੰ ਇੱਥੇ ਤੱਕ ਪਹੁੰਚਾਇਆ, ਜਿਨ੍ਹਾਂ ਨੂੰ ਪਿੰਡ ਦੇ ਵਿੱਚ ਕੋਈ ਮੈਂਬਰ ਤੱਕ ਨਹੀਂ ਸੀ ਜਾਣਦਾ ਕਿ ਅੱਜ ਉਹ ਪਿੰਡ ਦੇ ਸਰਪੰਚ ਬਣਾ ਕੇ ਔਰ ਇੱਥੇ ਤੱਕ ਨਗਰ ਸੁਧਾਰ ਦੇ ਮੈਂਬਰ ਬਣਾਇਆ। ਸੋ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਸ਼ੁਕਰਗੁਜ਼ਾਰ ਹਾਂ ਮੈਂ ਆਮ ਪਾਰਟੀ ਦਾ, ਸਾਡੇ ਚੇਅਰਮੈਨ ਸਾਹਿਬ ਦਾ, ਸਾਡੇ ਜਿੰਨੀ ਵੀ ਫੈਮਿਲੀ ਪਰਿਵਾਰ, ਸਾਡੇ ਜਿੰਨੇ ਹਾਈ ਕਮਾਂਡ ਜਾਂ ਸਾਡੇ ਜਿੰਨੇ ਮੈਂਬਰ ਸਰਪੰਚ, ਸਾਡੇ ਬਟਾਲੇ ਦੇ ਹਲਕੇ ਦੇ ਸਾਡੇ ਪ੍ਰਿੰਸੀਪਲ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਵਾਂ, ਕਿਉਂਕਿ ਇਹਨਾਂ ਨੇ ਬੜੀ ਮਿਹਨਤ ਸਦਕਾ ਹੀ ਇੱਕ ਇੱਥੇ ਤੱਕ ਮਤਲਬ ਨਿਮਾਣੇ ਪਹੁੰਚਣ ਡਏ ਆ। ਕਿਉਂਕਿ ਅਸੀਂ ਸਾਰਿਆਂ ਨੂੰ ਇਹੀ ਕਹਾਂਗੇ ਕਿ ਵਧੀਆ ਮਿਹਨਤ ਕਰੋ ਔਰ ਮਿਹਨਤ ਕਰੋਗੇ ਤਾਂ ਫਲ ਮਿਲੇਗਾ, ਕਿਉਂਕਿ ਇਹ ਪਾਰਟੀ ਦੇ ਵਿੱਚ ਕੋਈ ਪੈਸਿਆਂ ਨਾਲ ਨਹੀਂ ਮਿਲਦਾ, ਇਹਦੇ ਨਾਲ ਮਿਹਨਤ ਦੀ ਕਦਰ ਪੈਂਦੀ ਆ। ਕਿਉਂਕਿ ਅਸੀਂ ਮਿਹਨਤ ਕਰਕੇ ਇੱਥੇ ਤੱਕ ਪਹੁੰਚੇ ਆ। ਜਿੱਥੇ ਜਿੱਥੇ ਡਿਊਟੀ ਲੱਗਦੀ ਰਹੀ ਆ, ਨੇਤਾ ਜੀ ਕਰਦੇ ਰਹੇ, ਹਾਜ਼ਰ ਹੁੰਦੇ ਰਹੇ ਹਰ ਜਗ੍ਹਾ ਤੇ, ਜੇ ਗੁਜਰਾਤ ਤੇ ਗੁਜਰਾਤ, ਦਿੱਲੀ ਤੇ ਦਿੱਲੀ, ਹਾਂ ਠੀਕ ਹੈ ਨੇਤਾ ਜੀ, ਠੀਕ ਹੈ ਨੇਤਾ ਜੀ, ਹਰ ਜਗ੍ਹਾ ਤੇ ਆਪਾਂ ਇਸ ਤਰ੍ਹਾਂ ਹੀ ਅੱਗੋਂ ਵੀ ਆਪਾਂ ਇਸ ਤਰ੍ਹਾਂ ਚੱਲਦੇ ਰਹਾਂਗੇ। ਜੋ ਸਾਡੀ ਹਾਈ ਕਮਾਂਡ ਦਾ, ਨੇਤਾ ਜੀ ਦਾ ਹੁਕਮ ਹੋਏਗਾ, ਅਸੀਂ ਤਨ ਦਿਨ ਦੇਹ ਦੇ ਨਾਲ ਨਿਭਾਵਾਂਗੇ। ਸੋ ਇਹਨਾਂ ਨੂੰ ਕਹਿੰਦਾ ਹੋਇਆ ਧੰਨਵਾਦ।
ਸਭ ਤੋਂ ਪਹਿਲਾਂ ਮੈਂ ਉਸ ਪਿਤਾ ਪਰਮੇਸ਼ਰ ਯਿਸੂ ਮਸੀਹ, ਉਸ ਤੋਂ ਬਾਅਦ ਆਪਣੇ ਵਾਹਿਗੁਰੂ ਜੀ ਦਾ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਇਸ ਨਾਚੀਜ਼ ਨੂੰ ਇੰਨੀ ਹਿੰਮਤ ਤੇ ਤਾਕਤ ਬਖਸ਼ੀ ਆ ਕਿ ਅੱਜ ਜੋ ਮੁਕਾਮ ਤੇ ਪਹੁੰਚਾਇਆ ਵਾ, ਉਹ ਇੱਕ ਮਨੁੱਖ ਸਦੀਆਂ ਗੁਜ਼ਰ ਜਾਂਦੀ ਹੈ, ਅਰਸਾ ਨਿਕਲ ਜਾਂਦਾ, ਚਿੱਟੀਆਂ ਦਾੜ੍ਹੀ ਹੋ ਜਾਂਦੀ ਆ ਉਹ ਮੁਕਾਮ ਹਾਸਿਲ ਕਰਨ 'ਚ। ਇਸ ਤੋਂ ਬਾਅਦ ਪਰਮੇਸ਼ਰ ਦੇ ਧੰਨਵਾਦ ਤੋਂ ਬਾਅਦ ਮੈਂ ਖਾਸ ਤੌਰ ਧੰਨਵਾਦ ਕਰਾਂਗਾ ਆਪਣੇ ਐਮਐਲਏ ਅਮਨ ਸਿੰਘ ਸ਼ੈਰੀ ਕਲਸੀ ਜੀ ਦਾ, ਜਿਨ੍ਹਾਂ ਨੇ ਇਸ ਵਰਕਰ ਤੇ ਇੰਨਾ ਭਰੋਸਾ, ਇੰਨਾ ਯਕੀਨ ਜਤਾਇਆ, ਜਿਹਦੇ ਕਾਬਿਲ ਮੈਂ ਅਜੇ ਤੱਕ ਨਹੀਂ ਸੀ। ਪਰ ਮੈਂ ਅਜੇ ਵੀ ਮੰਨਦਾ ਵਾਂ ਕਿ ਜੋ ਪਾਰਟੀ ਨੇ ਔਰ ਜੋ ਐਮਐਲਏ ਸਾਹਿਬ ਨੇ ਮੇਰੇ ਤੇ ਭਰੋਸਾ ਵਿਖਾਇਆ ਵਾ, ਇੱਕ ਬਹੁਤ ਵੱਡੀ ਚੀਜ਼ ਹੈ। ਜਿਸ ਲੈਵਲ ਤੋਂ ਮੈਨੂੰ ਗਿਆਰਾਂ ਸਾਲ ਹੋ ਗਏ ਆ ਐਮਐਲਏ ਸਾਹਿਬ ਨਾਲ ਜੁੜੇ ਨਾ, ਔਰ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ ਵਾਂ ਕਿ ਐਮਐਲਏ ਸਾਹਿਬ ਨੇ ਹਰ ਬੁਰੇ ਸਮੇਂ ਦੇ ਵਿੱਚ ਮੇਰਾ ਸਾਥ ਦਿੱਤਾ ਵਾ। ਇਹਨਾਂ ਨੇ ਹਮੇਸ਼ਾ ਇੱਕ ਚੀਜ਼ ਮੈਨੂੰ ਸਿਖਾਈ ਸੀ, ਜਦੋਂ ਕਦੀ ਹਤਾਸ਼ ਹੋ ਜਾਂਦੇ, ਸਰਕਾਰਾਂ ਆਈਆਂ, ਕਾਂਗਰਸ ਸਰਕਾਰ ਵੀ ਆਈ, ਅਕਾਲੀ ਸਰਕਾਰ ਵੀ ਅਸੀਂ ਵੇਖੀ, ਪਰ ਐਮਐਲਏ ਸਾਹਿਬ ਦੀ ਇੱਕ ਹੀ ਸੋਚ ਸੀ ਕਿ ਆਪਣੇ ਵਰਕਰ ਨੂੰ ਕਦੀ ਪਿੱਛੇ ਨਹੀਂ ਪੈਣ ਦੇਣਾ, ਆਪਣੀ ਲਕੀਰ ਵੱਲ ਧਿਆਨ ਦੇਣਾ ਵਾ, ਦੂਜੀ ਦੀ ਲਕੀਰ ਮਿਟਾਉਣ ਨਾਲੋਂ ਚੰਗਾ ਆਪਣੀ ਲਕੀਰ ਵੱਲ ਧਿਆਨ ਦਈਏ। ਤੇ ਸਮਾਂ ਆਇਆ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਸਾਡੇ ਐਮਐਲਏ ਸਾਹਿਬ ਅੱਜ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਬਣੇ ਨੇ। ਜਿਨ੍ਹਾਂ ਨੂੰ ਕੋਈ ਨਹੀਂ ਜਾਣਦਾ ਸੀ ਸਾਡੇ ਵਰਗੇ ਵਰਕਰਾਂ ਨੂੰ, ਅੱਜ ਉਹਨਾਂ ਨੂੰ ਪੂਰਾ ਪੰਜਾਬ ਜਾਣਦਾ ਵਾ। ਤੇ ਮੈਂ ਵਿਸ਼ਵਾਸ ਦਿਵਾਉਣਾ ਵਾ ਕਿ ਜੋ ਸੁਪਨਾ ਐਮਐਲਏ ਸਾਹਿਬ ਦਾ ਵਾ, ਉਹੀ ਸੁਪਨਾ ਸਾਡਾ ਵਾ, ਸਾਡੀ ਟੀਮ ਦਾ ਵਾ, ਸਾਡੇ ਵਰਕਰਾਂ ਦਾ ਵਾ। ਸਾਡੇ ਚੇਅਰਮੈਨ ਸਾਹਿਬ ਯਸ਼ਪਾਲ ਜੀ ਨੂੰ ਜੋ ਨਿਯੁਕਤੀ ਮਿਲੀ ਆ, ਵਰਕ ਆਪਣੇ ਟਰਸਟ ਦਾ ਕੰਮ ਜੋ ਇਹਨਾਂ ਨੂੰ ਸਾਂਭਿਆ ਗਿਆ ਵਾ, ਉਹਨਾਂ ਦੇ ਨਾਲ ਬਤੌਰ ਟਰਸਟੀ ਅਸੀਂ ਤਨਦੇਹੀ ਨਾਲ, ਇਮਾਨਦਾਰੀ ਨਾਲ ਕੰਮ ਕਰਾਂਗੇ ਔਰ ਬਟਾਲੇ ਹਲਕੇ ਦੇ ਵਿੱਚ ਇੱਕ ਵਿਕਾਸ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਬਟਾਲਾ ਇੱਕ ਨੰਬਰ 'ਤੇ ਲੈ ਕੇ ਆਵਾਂਗੇ।
ਇਹ ਜਿਹੜੀਆਂ ਜ਼ਿੰਮੇਵਾਰੀਆਂ ਦਿੱਤੀਆਂ ਹਨ, ਔਰ ਇੱਕ ਚੀਜ਼ ਤੇ ਮੈਂ ਦੇਖਣ ਨੂੰ ਸ਼ਹਿਰ ਦੇ ਵਿੱਚ ਸਾਹਮਣੇ ਆਈ ਹੈ ਕਿ ਮਾਨਕ ਮਹਿਤਾ ਜੀ ਜਿਸ ਤਰੀਕੇ ਨਾਲ ਛੋਟੀ ਜਿਹੀ ਉਮਰ ਦੇ ਵਿੱਚ ਚੇਅਰਮੈਨ ਬਣਾਇਆ, ਔਰ ਸਾਰੇ ਸ਼ਹਿਰ ਦੀ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ 'ਚ ਖਲਬਲੀ ਮੱਚੀ ਹੋਈ ਹੈ। ਉਹ ਕਹਿੰਦੇ ਨੇ ਕਿ ਅੱਜ ਤੱਕ ਤਾਂ ਸਾਰੀ ਸਾਰੀ ਉਮਰ ਅਸੀਂ ਲੱਗੇ ਰਹੇ, ਸਾਡੇ ਨੂੰ ਕਿਸੇ ਨਾਲ ਆਪਣਾ ਕਿਸੇ ਨੂੰ ਕੋਈ ਅਹੁਦਾ ਨਹੀਂ, ਕੋਈ ਜ਼ਿੰਮੇਵਾਰੀ ਨਹੀਂ ਦਿੱਤੀ ਗਈ, ਕੋਈ ਇੱਜ਼ਤ ਮਾਨ ਸਨਮਾਨ ਨਹੀਂ ਮਿਲਿਆ। ਉਹ ਇੱਕ ਪਾਰਟੀ ਐਸੀ ਹੈ ਵੀ ਜਿਹੜੇ ਛੋਟੀ ਛੋਟੀ ਉਮਰਾਂ ਦੇ, ਚਲੋ ਮੈਂ ਤੇ ਆਪਣਾ ਸਮਝ ਲਓ ਕਿ ਇੱਕ ਮੇਰਾ ਤਜਰਬਾ ਕਰਕੇ ਜਾਂ ਜਿਸ ਤਰ੍ਹਾਂ ਉਮਰ ਦੇ ਹਿਸਾਬ ਕਰਕੇ ਮੇਰੀ ਜ਼ਿੰਮੇਵਾਰੀ ਲਗਾਈ ਗਈ ਹੈ, ਲੇਕਿਨ ਮਾਨਕ ਮਹਿਤਾ ਜੀ, ਸੰਨੀ ਜੀ ਔਰ ਡਾਕਟਰ ਜਗਦੀਸ਼ ਸਿੰਘ ਜੀ ਔਰ ਹੋਰ ਜਿਹੜੇ ਪਾਰਟੀ ਦੇ ਜਿਹੜੇ ਅਹੁਦੇਦਾਰ ਹਨ, ਛੋਟੀ ਛੋਟੀ ਉਮਰਾਂ ਦੇ ਜਿਹੜੇ ਲੜਕੇ ਜਿਹੜੇ ਨੇ ਉਹ ਪਾਰਟੀ ਦੇ ਨਾਲ ਉਹਨਾਂ ਨੂੰ ਜੋ ਅਹੁਦੇ ਦਿੱਤੇ ਗਏ ਹਨ, ਇਹਨਾਂ ਨੇ ਆਪਣੀ ਪਾਰਟੀ ਦਾ ਤੇ ਚਲੋ ਵਿਕਾਸ ਕਰਨਾ, ਲੇਕਿਨ ਜੋ ਦੂਸਰੀਆਂ ਪਾਰਟੀਆਂ 'ਚ ਖਲਬਲੀ ਮਚੀ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਵਾਲੀ ਹੋਏਗੀ। ਔਰ ਉਹ ਮੈਂ ਸਮਝਣਾ ਕਿ ਇਹ ਪਾਰਟੀ ਦੇ ਵਿੱਚ ਉਹਨਾਂ ਦੇ ਆਪਣੇ ਖਲਬਲੀਆਂ ਮੱਚ ਜਾਣਗੀਆਂ ਵੀ ਇਹ ਬਣਿਆ ਕੀ, ਸਾਨੂੰ ਕਿਉਂ ਨਹੀਂ ਅਹੁਦੇ ਕੋਈ ਪਾਰਟੀਆਂ ਦੇ ਰਹੀਆਂ। ਸੋ ਜਿੱਥੋਂ ਤੱਕ ਅੱਜ ਕੋਰਮ ਪੂਰਾ ਕਰਨ ਦਾ ਸਵਾਲ ਹੈ ਵੀ ਕੋਈ ਵੀ ਟਰਸਟ ਜਿਹੜਾ ਹੈ ਓਨਾ ਚਿਰ ਵਿਕਾਸ ਦੇ ਕੰਮ ਦੇ ਵਿੱਚ ਗਤੀ ਨਹੀਂ ਲਿਆ ਸਕਦਾ ਜਿੰਨਾ ਚਿਰ ਉਹਦਾ ਆਪਣਾ ਕੋਰਮ ਪੂਰਾ ਨਾ ਹੋਏ। ਉਹਦੇ ਵਾਸਤੇ ਟਰਸਟੀਆਂ ਦੀ ਜ਼ਰੂਰਤ ਹੈ। ਟਰਸਟੀ ਪੂਰੇ ਮਤਾ ਕੋਈ ਪੈਣਾ ਤੇ ਟਰਸਟੀਆਂ ਨੇ ਵਿੱਚ ਸਹਿਮਤੀ ਜਤਾਣੀ ਹੈ ਔਰ ਪੂਰੇ ਜਿਹੜਾ ਸਟਾਫ ਬੈਠਦਾ ਤੇ ਤਦ ਹੀ ਕੋਈ ਮਤਾ ਅਸੀਂ ਅੱਗੇ ਭੇਜ ਸਕਦੇ ਹਾਂ। ਸੋ ਅੱਜ ਮੈਂ ਆਪਣੇ ਐਮਐਲਏ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਹੀ ਯੋਗ ਇਨਸਾਨ, ਬਹੁਤ ਹੀ ਸੂਝ-ਬੂਝ ਵਾਲੇ ਮੇਰੇ ਨਾਲ ਦੋ ਟਰਸਟੀ ਬਣਾਏ ਹਨ। ਔਰ ਅੱਜ ਅਸੀਂ ਦਿਨ ਰਾਤ ਆਪਣਾ ਜਿੱਦਾਂ ਦਿਨ ਰਾਤ ਅਸੀਂ ਮਿਹਨਤ ਕਰਕੇ ਇਹ ਸ਼ਹਿਰ ਦਾ ਵਿਕਾਸ ਕਰਨ ਵਾਸਤੇ ਕੋਈ ਕਸਰ ਨਹੀਂ ਛੱਡਾਂਗੇ।
ਇੱਕ ਵਾਰ ਫਿਰ ਬਟਾਲੇ ਸ਼ਹਿਰ ਵਾਸਤੇ ਜਿਹੜੀਆਂ ਦਿਨ ਪ੍ਰਤੀ ਦਿਨ ਜਿਹੜੀਆਂ ਜ਼ਿੰਮੇਵਾਰੀਆਂ ਜਿਹੜੀਆਂ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਤਾਂ ਜੋ ਕਿ ਲੋਕਾਂ ਦੇ ਕੰਮਾਂ ਦਾ ਜਿਹੜਾ ਕਿਸੇ ਵੀ ਕਿਸਮ ਦੀ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਰਹੇ। ਸਾਡੇ ਤੁਸੀਂ ਦੇਖਿਆ ਸੀ ਜਸਪਾਲ ਚੌਹਾਨ ਜੀ ਨੂੰ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਬਣਾਇਆ ਸੀ, ਮਾਰਕੀਟ ਕਮੇਟੀ ਦਾ ਮਾਨਿਕ ਮਹਿਤਾ ਨੂੰ ਬਣਾਇਆ ਸੀ, ਤੇ ਸਾਡੇ ਇੰਪਰੂਵਮੈਂਟ ਟਰਸਟ ਦੇ ਕਿਤੇ ਨਾ ਕਿਤੇ ਟਰਸਟੀ ਜਿਹੜੇ ਦੂਰ ਰਹਿ ਗਏ ਸੀ। ਅੱਜ ਉਹ ਦਿਨ ਹੈ, ਮੈਂ ਮਾਣ ਨਾਲ ਇਹ ਗੱਲ ਕਹਿ ਸਕਦਾ ਵੀ ਸੰਨੀ ਮਸੀਹ ਜਿਹੜਾ ਕ੍ਰਿਸਚਨ ਪਰਿਵਾਰ ਚੋਂ ਹੈ, ਔਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਚੱਲੀ, ਇਸ ਲੜਕੇ ਨੇ ਰਾਤ ਦਿਨ ਮਿਹਨਤ ਕੀਤੀ, ਬਿਨ ਸਵਾਰਥ, ਕੋਈ ਲਾਲਚ ਨਹੀਂ, ਨਾ ਕਿਸੇ ਤੋਂ ਇਹਨੇ ਕਦੀ ਕੁਝ ਮੰਗਿਆ ਵੀ ਮੈਨੂੰ ਆਹ ਜ਼ਿੰਮੇਵਾਰੀ ਦੇ ਦਿਓ, ਆਹ ਅਹੁਦਾ ਦੇ ਦਿਓ, ਕਿਉਂਕਿ ਤਕਰੀਬਨ ਸਫ਼ਰ ਜਿਹੜਾ ਪਾਰਟੀ ਦੇ ਵਿੱਚ ਮੇਰੀਆਂ ਅੱਖਾਂ ਸਾਹਮਣੇ ਗੁਜ਼ਰਿਆ ਹੈ। ਅੱਜ ਪਾਰਟੀ ਵੱਲੋਂ ਜਿਹੜਾ ਸੰਨੀ ਮਸੀਹ ਨੂੰ ਜਿਹੜਾ ਐਡਾ ਵੱਡਾ ਮਾਣ ਜਿਹੜਾ ਟਰਸਟੀ ਬਣਾ ਕੇ ਇੱਕ ਪਾਰਟੀ ਨੇ ਜ਼ਿੰਮੇਵਾਰੀ ਦੀ ਫੀਤੀ ਲਾਈ ਆ, ਮੈਂ ਪਾਰਟੀ ਹਾਈ ਕਮਾਂਡ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਜਿਹੜੇ ਕੰਮ ਕਰਨ ਵਾਲੇ ਨੌਜਵਾਨਾਂ ਨੂੰ ਅੱਗੇ ਲੈ ਕੇ ਆਏ। ਔਰ ਉਹਨਾਂ ਦੇ ਨਾਲ ਡਾਕਟਰ ਜਗਦੀਸ਼, ਜੋ ਕਿ ਰਜਾਦੇ ਪਿੰਡ ਤੋਂ ਨੇ, ਇਹਨਾਂ ਨੇ ਵੀ ਜਦੋਂ ਦੀ ਪਾਰਟੀ ਤੁਰੀ ਆ ਉਦੋਂ ਦਾ ਝੰਡਾ ਜਿਹੜਾ ਬੁਲੰਦ ਕਰਕੇ ਰੱਖਿਆ ਔਰ ਨਿਸਵਾਰਥ ਹੋ ਕੇ ਇੱਕ ਮੈਂ ਕਹਿ ਸਕਦਾ ਵੀ ਕੋਈ ਅਹੁਦਿਆਂ ਦੀ ਲਾਲਸਾ ਨਹੀਂ, ਕੋਈ ਬਸ ਸਿਰਫ ਤੇ ਸਿਰਫ ਸੋਚ ਇਹ ਰੱਖੀ ਸੀ ਵੀ ਪਾਰਟੀ ਲਿਆਉਣੀ ਹੈ, ਮਿਹਨਤ ਕਰਕੇ ਪਾਰਟੀ ਦੀ ਚੜ੍ਹਦੀ ਕਲਾ ਦੀ ਗੱਲ ਕਰਨੀ ਹੈ। ਅੱਜ ਪਾਰਟੀ ਨੇ ਇਹਨਾਂ ਨੂੰ ਵੀ ਜਿਹੜੀ ਟਰੱਸਟੀ ਦੀ ਜ਼ਿੰਮੇਵਾਰੀ ਦੇ ਕੇ ਅੱਜ ਕੁਰਸੀ ਤੇ ਬਿਰਾਜਮਾਨ ਬਿਠਾਇਆ ਇਹਨਾਂ ਨੂੰ। ਸੋ ਮੈਂ ਆਪਣੇ ਜਸਪਾਲ ਚੌਹਾਨ ਹੋਣਾ ਨੂੰ, ਡਾਕਟਰ ਜਗਦੀਸ਼ ਹੋਣਾ ਨੂੰ ਔਰ ਸੰਨੀ ਮਸੀਹ ਜੀ ਨੂੰ, ਇਹਨਾਂ ਨੂੰ ਮੁਬਾਰਕਬਾਦ ਦਿੰਦਾ ਵੀ ਤੁਹਾਡਾ ਜਿਹੜਾ ਹੁਣ ਸਾਰਾ ਹੀ ਕੋਰਮ ਜਿਹੜਾ ਉਹ ਪੂਰਾ ਹੋ ਚੁੱਕਿਆ। ਨਾਲ ਸਾਡੇ ਆਲਾ ਅਫਸਰ ਸਾਹਿਬਾਨ, ਐਕਸੀਅਨ ਸਾਹਿਬਾਨ, ਈਓ ਸਾਹਿਬਾਨ, ਸਾਰੀ ਟੀਮ ਜਿਹੜੀ ਪੂਰੀ ਹੈ। ਹੁਣ ਜਿਹੜੇ ਕੰਮਾਂ ਦੀ ਰਫ਼ਤਾਰ ਵੀ ਵਧੂਗੀ, ਰੁਕੇ ਹੋਏ ਕੰਮਾਂ ਨੂੰ ਤਰਜੀਹ ਦੇ ਕੇ, ਕਿਉਂਕਿ ਜ਼ਿੰਮੇਵਾਰੀ ਜਦੋਂ ਮੋਢਿਆਂ ਤੇ ਆ ਜਾਂਦੀ ਹੈ ਫਿਰ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਇਹਨਾਂ ਇਹਨਾਂ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਉਹ ਫਿਰ ਆਪਣੇ ਆਪ ਹੀ ਲੋਕ ਜਿਹੜੇ ਇਹਨਾਂ ਤੱਕ ਪਹੁੰਚ ਕਰਨੀ ਸ਼ੁਰੂ ਕਰ ਲੈਂਦੇ ਨੇ, ਜਿਨ੍ਹਾਂ ਨੂੰ ਵੀ ਕਿਸ ਕਿਸੇ ਦਾ ਵੀ ਕੰਮ ਹੋਵੇ। ਸੋ ਮੈਂ ਇਹਨਾਂ ਦੋਵਾਂ ਨੂੰ ਮੁਬਾਰਕਬਾਦ ਦਿੰਦਾ, ਨਾਲ ਚੌਹਾਨ ਸਾਹਿਬ ਨੂੰ ਮੁਬਾਰਕਬਾਦ ਦਿੰਦਾ। ਬਸ ਇਹੋ ਬੇਨਤੀ ਕਰੂੰਗਾ, ਤਗੜੇ ਹੋ ਕੇ ਅਰਵਿੰਦ ਕੇਜਰੀਵਾਲ ਜੀ ਦੀ ਸੋਚ, ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ ਅਗਵਾਈ ਹੇਠ ਤਗੜੇ ਹੋ ਕੇ ਬਟਾਲੇ ਦੀ ਇਮਾਨਦਾਰੀ ਤੇ ਵਫਾਦਾਰੀ ਨਾਲ ਅਸੀਂ ਡਿਵੈਲਪਮੈਂਟ ਕਰੀਏ।
ਕਾਂਗਰਸ ਤੱਕ ਵੀ ਪਹੁੰਚੇ, ਬਹੁਤ ਰੌਲਾ ਪੈ ਰਿਹਾ।
ਅਹ ਦੇਖੋ ਜੀ, ਮੈਂ ਤੇ ਹੁਣ ਇਹਦੇ ਬਾਰੇ ਕੀ ਕਹਿ ਸਕਦਾ, ਕਿਉਂਕਿ ਆ ਪਿੱਛੇ ਜੇ ਪੰਜਾਬ ਦੇ ਵਿੱਚ ਕਾਂਗਰਸ ਜਿਹੜੀ ਹੈ, ਤੁਹਾਨੂੰ ਪਤਾ ਹੀ ਹੈ ਵੀ ਜੋ ਮਾਹੌਲ ਹੈ ਸਾਡੇ ਪੰਜਾਬ ਦੇ ਵਿੱਚ, ਅਸਲ 'ਚ ਮੁੱਖ ਮੰਤਰੀ ਦੇ ਚਿਹਰੇ ਜ਼ਿਆਦਾ ਹੋ ਗਏ ਨੇ। ਇੱਥੇ ਵੀ ਖੱਲਰ ਪਿਆ ਵਾ, ਉੱਤੇ ਵੀ ਹੁਣ ਪਤਾ ਨਹੀਂ ਕੀ ਕੀਤਾ ਤੇ ਫਿਰ ਈਡੀ ਦੀ ਸਮਨਿੰਗ ਹੋਈ ਹੈ। ਮੈਨੂੰ ਤਾਂ ਤੁਹਾਡੇ ਕੋਲ ਪਤਾ।